ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਗੱਲ ਕਰਦੇ ਹਾਂ ਅੱਜ ਦੇ ਖੇਡ ਮੇਲਿਆਂ ਬਾਰੇ। ਅੱਜ ਕਿਹੜੀਆਂ-ਕਿਹੜੀਆਂ ਥਾਵਾਂ 'ਤੇ ਕਬੱਡੀ ਕੱਪ ਹੋਣੇ ਨੇ ਤੇ ਕਿਹੜੇ-ਕਿਹੜੇ ਖਿਡਾਰੀ ਖੇਡਣੇ ਨੇ। ਮਿੱਤਰੋ, ਜੇ ਸਾਡੇ ਚੈਨਲ 'ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਕਬੱਡੀ ਦੀਆਂ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਆਉਂਦੇ ਰਹਾਂਗੇ। ਤੇ ਅੱਜ ਮਿੱਤਰੋ ਬਹੁਤ ਹੀ ਤਗੜੇ ਤਗੜੇ ਕੱਪ ਨੇਗੇ। ਅੱਜ ਮਿੱਤਰੋ ਹਰਿਆਣੇ ਦੇ ਵਿੱਚ ਸੀਲੂ ਦੀ ਟੀਮ ਬਣਨੀ ਹੈਗੀ ਤੇ ਬਹੁਤ ਹੀ ਤਗੜੇ ਤਗੜੇ ਖਿਡਾਰੀ ਖੇਡਣੇ ਨੇ ਅੱਜ। ਜੇ ਕਬੱਡੀ ਦੇ ਦੀਵਾਨੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਤਾਂ ਗੱਲ ਕਰਦੇ ਹਾਂ ਅੱਜ ਦੇ ਪਹਿਲੇ ਕਬੱਡੀ ਕੱਪ ਬਾਰੇ। ਅੱਜ ਦਾ ਪਹਿਲਾ ਕਬੱਡੀ ਕੱਪ ਮਿੱਤਰੋ Ghnaur Kalan ਦੇ ਵਿੱਚ ਹੋਣਾ ਉੱਨੀ ਦਸੰਬਰ ਨੂੰ, ਜਿੱਥੇ ਮਿੱਤਰੋ ਅੱਜ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇਗੇ। ਪਹਿਲਾ ਨਾਮ ਇਕਾਹਠ ਹਜ਼ਾਰ ਤੇ ਦੂਜਾ ਨਾਮ ਇਕਤਾਲੀ ਹਜ਼ਾਰ ਰੁਪਈਆ ਤੇ ਬੈਸਟ ਰੇਡਰ ਤੇ ਜਾਫੀ ਲਈ ਮਿੱਤਰੋ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾਗਾ। ਇੱਥੇ ਮਿੱਤਰੋ ਅੱਜ ਪਚਵੰਜਾ ਕਿਲੋ ਪਹਿਲਾ ਨਾਮ ਇਕਾਹਠ ਸੌ ਤੇ ਦੂਜਾ ਨਾਮ ਇਕਤਾਲੀ ਸੌ ਰੁਪਈਆ। ਤੇ ਇੱਥੇ ਮਿੱਤਰੋ ਅੱਜ ਵਜ਼ਨੀ ਕਬੱਡੀ ਦੇ ਵੀ ਟੌਪ ਦੇ ਮੈਚ ਹੋਣੇ ਤੇ ਓਪਨ ਦੇ ਵੀ ਬਹੁਤ ਵੱਡੇ ਵੱਡੇ ਖਿਡਾਰੀ ਆਪਾਂ ਨੂੰ ਦੇਖਣ ਨੂੰ ਮਿਲਣਗੇ। ਤੇ ਇਹਦਾ ਲਾਈਵ ਚੱਲਣਾ ਮਿੱਤਰੋ ਇੱਕ ਦੋ ਤਿੰਨ ਲਾਈਵ ਡਾਟ ਇਨ ਤੇ। ਅਗਲਾ ਮਿੱਤਰੋ ਵੱਡਾ ਕਬੱਡੀ ਕੱਪ ਜੈਤੋ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹੋਣਾ, ਜਿੱਥੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇ। ਪਹਿਲਾ ਨਾਮ ਇੱਕ ਲੱਖ ਤੇ ਦੂਜਾ ਨਾਮ ਮਿੱਤਰੋ ਇਕਹੱਤਰ ਹਜ਼ਾਰ ਰੁਪਈਆ ਤੇ ਬੈਸਟ ਰੇਡਰ ਤੇ ਜਾਫੀ ਲਈ ਮਿੱਤਰੋ ਇਕਤਾਲੀ ਇਕਤਾਲੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਜਾਣਾਗਾ। ਇੱਥੇ ਮਿੱਤਰੋ ਗਗਨ ਸੂਰੇ ਵਾਲਾ ਤੇ ਮਿੱਤਰੋ ਹੋਰ ਵੀ ਟੌਪ ਟੌਪ ਦੇ ਖਿਡਾਰੀ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਣਗੇ। ਇੱਥੇ ਮਿੱਤਰੋ ਅੱਜ ਪਚਵੰਜਾ ਕਿਲੋ ਨਰੋਲ ਦੇ ਮੈਚ ਹੋਣਗੇ। ਪਚਵੰਜਾ ਕਿਲੋ ਦਾ ਪਹਿਲਾ ਨਾਮ ਇਕਹੱਤਰ ਸੌ ਤੇ ਦੂਜਾ ਨਾਮ ਇਕਵੰਜਾ ਸੌ ਰੁਪਈਆ ਮਿੱਤਰੋ। ਤੇ ਅੱਜ ਓਪਨ ਦੀਆਂ ਟੌਪ ਟੌਪ ਦੀਆਂ ਟੀਮਾਂ ਬਣ ਕੇ ਪੁੱਜ ਰਹੀਆਂ ਨੇ ਤੇ ਇਹ ਕਬੱਡੀ ਕੱਪ ਦਾ ਲਾਈਵ ਚੱਲਣਾ ਦੋਸਤੋ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਤੇ। ਹੁਣ ਗੱਲ ਕਰਦੇ ਹਾਂ ਮਿੱਤਰੋ ਅਗਲੇ ਕਬੱਡੀ ਕੱਪ ਦੀ। ਅਗਲਾ ਵੱਡਾ ਕਬੱਡੀ ਕੱਪ ਹਰਿਆਣੇ ਦੇ ਵਿੱਚ ਹੋਣਾ ਸ਼ਾਮਗੜ੍ਹ ਦੇ ਵਿੱਚ ਮਿੱਤਰ, ਜਿੱਥੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਖੇਡਣੇ ਨੇ। ਪਹਿਲਾ ਨਾਮ ਇੱਕ ਲੱਖ ਇਕਵੰਜਾ ਹਜ਼ਾਰ ਰੁਪਈਆ ਤੇ ਦੂਜਾ ਨਾਮ ਇੱਕ ਲੱਖ ਤੇ ਤੀਜਾ ਨਾਮ ਇਕਵੰਜਾ ਹਜ਼ਾਰ ਤੇ ਚੌਥਾ ਨਾਮ ਮਿੱਤਰੋ ਇੱਕੀ ਹਜ਼ਾਰ ਰੁਪਈਆ ਗਾ। ਇੱਥੇ ਵੀ ਮਿੱਤਰੋ ਤਗੜੇ ਤਗੜੇ ਇਨਾਮ ਨੇ ਤੇ ਤਗੜੇ ਤਗੜੇ ਖਿਡਾਰੀ ਆਪਾਂ ਨੂੰ ਦੇਖਣ ਨੂੰ ਮਿਲਣਗੇ ਇੱਥੇ। ਅਗਲਾ ਕਬੱਡੀ ਕੱਪ ਮਿੱਤਰੋ ਹਰਿਆਣਾ ਕਰਨਾਲ ਜ਼ਿਲ੍ਹੇ ਦੇ ਵਿੱਚ ਹੋਣਾ, ਜਿੱਥੇ ਮਿੱਤਰੋ ਅਲੇਵਾ ਦੀ ਟੀਮ ਆ, ਮਨੀਸ਼ ਬਲਹਾਰਾ, ਅੰਕਿਤ ਨਡਾਣਾ ਤੇ ਦੀਨੂ ਜਵਾਰਾ ਮਿੱਤਰੋ। ਇੱਕ ਮਿੱਤਰ ਇੱਥੇ ਬਾਹੂ ਅਕਬਰ ਦੀ ਵੀ ਟੀਮ ਬਣ ਸਕਦੀ ਆ, ਦੀਪਰਾ, ਪਾਈ, ਕੈਥਲ, ਹਰ ਸਿੰਘ ਸਿੱਧੀਪੁਰ ਮਿੱਤਰੋ। ਇਹ ਟੀਮਾਂ ਮਿੱਤਰੋ ਇੱਥੇ ਕਰਨਾਲ ਦੇ ਕਬੱਡੀ ਕੱਪ ਤੇ ਖੇਡਣਗੀਆਂ। ਤੇ ਹੋਰ ਮਿੱਤਰੋ ਇੱਥੇ ਆਪਾਂ ਨੂੰ ਖਿਡਾਰੀ ਕਲੀਅਰ ਨਹੀਂ ਹੋਏ ਸੀ ਵੀ ਕਿਹੜੇ ਕਿਹੜੇ ਖੇਡਣਗੇ। ਇੱਥੇ ਮਿੱਤਰੋ ਸੀਲੂ ਵੀ ਪੁੱਜ ਰਿਹਾ ਤੇ ਮਿੱਤਰੋ ਸੀਲੂ ਦੀ ਟੀਮ ਨਹੀਂ ਬਣਦੀ, ਪਰ ਸੀਲੂ ਨੇ ਖੇਡਣਾ ਵੀ ਨਹੀਂ ਮਿੱਤਰੋ। ਤੇ ਸੀਲੂ ਦੇ ਭਾਈ ਮਨੀਸ਼ ਬਾਹੂ ਅਕਬਰ ਨੇ ਜ਼ਰੂਰ ਖੇਡਣਾ ਮਿੱਤਰੋ, ਉਹ ਅਲੇਵੇ ਦੀ ਟੀਮ 'ਚ ਖੇਡੂਗਾ।
ਅਗਲਾ ਕੱਬਡੀ ਕੱਪ ਮਿੱਤਰੋ ਮੰਡੀ ਕਲਾਂ ਦੇ ਵਿੱਚ ਅੱਜ ਪਹਿਲਾ ਰਹਿਣਾ ਮਿੱਤਰੋ। ਅੱਜ ਇੱਥੇ ਪਚੱਤਰ ਕਿਲੋ ਦੇ ਦੋ ਖਿਡਾਰੀ ਬਾਹਰੋਂ ਖੇਡਣੇ ਨੇ। ਪਹਿਲਾ ਇਨਾਮ ਪੱਚੀ ਹਜ਼ਾਰ ਤੇ ਦੂਜਾ ਇਨਾਮ ਵੀਹ ਹਜ਼ਾਰ ਰੁਪਈਆ ਤੇ ਬੈਸਟ ਰੇਡਰ ਤੇ ਜਾਫੀ ਲਈ ਮਿੱਤਰੋ ਐਲਈਡੀਆਂ ਦਿੱਤੀਆਂ ਜਾਣੀਆਂ ਨੇ। ਤੇ ਇਹਦਾ ਲਾਈਵ ਚੱਲਣਾ ਮਿੱਤਰੋ ਤਿੰਨ ਸੌ ਪੈਂਹਠ ਡਾਟ ਕਾਮ ਤੇ। ਤੇ ਕੱਲ੍ਹ ਨੂੰ ਮਿੱਤਰੋ ਇੱਥੇ ਓਪਨ ਦੇ ਮੈਚ ਹੋਣੇ ਨੇਗੇ। ਤੇ ਅੱਜ ਮਿੱਤਰੋ ਮਦਨੀਪੁਰ ਲੁਧਿਆਣੇ ਦਾ ਕੱਪ ਵੀ ਸ਼ੁਰੂ ਆ ਮਿੱਤਰੋ। ਅੱਜ ਇੱਥੇ ਵਜ਼ਨੀ ਕਬੱਡੀ ਦੇ ਮੈਚ ਹੋਣਗੇ ਤੇ ਕੱਲ੍ਹ ਨੂੰ ਮਿੱਤਰੋ ਇੱਥੇ ਓਪਨ ਦੇ ਪੜਾਕੇ ਪੈਣੇ ਨੇ ਮਿੱਤਰੋ। ਹਾਂਜੀ ਮਿੱਤਰੋ, ਕਿਵੇਂ ਲੱਗੀ ਸਾਡੀ ਜਾਣਕਾਰੀ? ਉਮੀਦ ਕਰਦਾ ਵਧੀਆ ਲੱਗੀ ਹੋਏਗੀ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਅਸੀਂ ਕਬੱਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ ਦੋਸਤੋ।